ਕ੍ਰਿਕਟ 'ਚ ਸ਼ੌਂਕ ਤਾਂ ਭਾਅ ਜੀ ਮੈਂ ਮੈਨੂੰ ਲੱਗਦਾ ਪੰਦਰਾਂ ਸੋਲਾਂ ਸਾਲ ਤੋਂ ਕ੍ਰਿਕਟ ਹੀ ਖੇਲ ਰਿਹਾ ਅਤੇ ਮੈਨੂੰ ਸ਼ੌਂਕ ਪਿਆ ਸੀ ਮੇਰੇ ਵੱਡੇ ਭਾਈ ਤੋਂ ਅਤੇ ਬਸ ਉੱਥੇ ਹੀ ਮੇਰੀ ਕ੍ਰਿਕਟ ਦੀ ਜਰਨੀ ਸਟਾਰਟ ਹੋਈ ਸੀ।
ਅੱਜ ਜਿਹੜਾ ਜੇਕੇ ਸੁਪਰ ਸਟ੍ਰਾਈਕਰਸ ਦੇ ਨਾਲ ਮੈਚ ਸੀਗਾ, ਪ੍ਰੈਸ਼ਰ ਕਿੰਨਾ ਕੁ ਸੀ ਮੈਚ ਸ਼ੁਰੂ ਹੋਣ ਤੋਂ ਪਹਿਲਾਂ? ਕਿਉਂਕਿ ਕੱਲ ਪਹਿਲਾ ਮੈਚ ਹਾਰੇ ਸੀਗੇ, ਇੱਕ ਥੋੜਾ ਜਿਹਾ ਮੋਟੀਵੇਸ਼ਨ ਡਾਊਨ ਹੁੰਦਾ, ਪਰ ਅੱਜ ਇੱਕ ਪ੍ਰੈਸ਼ਰ ਹੋਣਾ ਤੇ ਕੀ ਸੋਚ ਕੇ ਗਏ ਸੀ?
ਸੀ ਕਿ ਟੋਸ ਬੜਾ ਇੰਪੋਰਟੈਂਟ ਹੁੰਦਾ ਸਵੇਰ ਵਾਲੇ ਮੈਚ ਵਿੱਚ। ਬਸ ਇਹੀ ਸੀ ਕਿ ਟੋਸ ਜਿੱਤ ਜਾਈਏ ਅਤੇ ਰੱਬ ਦੀ ਕਿਰਪਾ ਨਾਲ ਟੋਸ ਵੀ ਜਿੱਤ ਗਏ ਅਤੇ ਬਸ ਇੱਕ ਉਹ ਚੀਜ਼ ਸਾਨੂੰ ਬਹੁਤ ਫੇਵਰ ਕੀਤੀ।
ਅੱਛਾ, ਪਿੱਚ ਦਾ ਫਰਕ ਕੀ ਦੇਖਿਆ ਕੱਲ ਤੇ ਅੱਜ ਦੀ ਗੱਲ ਕਰੀਏ ਮੈਂ?
ਜਦ ਤੁਹਾਡਾ ਪਹਿਲਾ ਮੈਚ ਹੁੰਦਾ, ਜੇ ਤੁਹਾਨੂੰ ਮੋਇਸਚਰ ਵਾਲਾ ਵਿਕਟ ਮਿਲ ਜੇ ਬੋਲਿੰਗ ਕਰਨ ਨੂੰ, ਤਾਂ ਤੁਹਾਡੇ ਕੋਲ ਆਈਡੀਆ ਹੁੰਦਾ ਕਿ ਤੁਸੀਂ ਉਹਨਾਂ ਨੂੰ ਰੋਕ ਸਕਦੇ ਹੋ ਘੱਟ ਤੋਂ ਘੱਟ ਰਨ ਵਿੱਚ। ਇਹ ਗੱਲ ਕਰੀਏ ਗੁਰਨੂਰ ਬਰਾੜ ਦੀ, ਉਹਨੂੰ ਭਾਅ ਜੀ ਬਹੁਤ ਐਕਸਪੀਰੀਅੰਸ ਵੀ ਹੋ ਚੁੱਕਿਆ ਕਿਉਂਕਿ ਉਹ ਵੀ ਦੋ ਤਿੰਨ ਸਾਲ ਤੋਂ ਆਈ ਪੀ ਐਲ ਟੀਮ ਦੇ ਨਾਲ ਹੈ ਅਤੇ ਉਹ ਸਾਡੀ ਟੀਮ ਲਈ ਬਹੁਤ ਵਧੀਆ ਬਾਲ ਪਾ ਰਿਹਾ ਅਤੇ ਉਮੀਦ ਇਹੀ ਕਰਾਂਗੇ ਕਿ ਅੱਗੇ ਵੀ ਇੱਦਾਂ ਹੀ ਪਾਉਂਦਾ ਰਹੇ।
Sher-E-Punjab T twenty Cup ਤੋਂ ਪਹਿਲਾਂ ਤੁਹਾਨੂੰ ਕ- ਕਿੱਥੇ ਮੌਕਾ ਮਿਲਿਆ, ਜਿਹੜਾ ਵੱਡਾ ਪਲੇਟਫਾਰਮ ਪਹਿਲਾ ਕਿਹੜਾ ਸੀ?
ਭਾਅ ਜੀ, ਸਭ ਤੋਂ ਵੱਡਾ ਪਲੇਟਫਾਰਮ ਪਹਿਲਾਂ ਮੇਰੇ ਲਈ ਅੰਡਰ ਨਾਈਨਟੀਨ ਏਸ਼ੀਆ ਕੱਪ ਆਇਆ ਸੀ। ਮੈਂ ਉਹਦੇ ਵਿੱਚ ਵੀ ਕਪਤਾਨ ਸੀ ਅਤੇ ਅਸੀਂ ਉਹ ਜਿੱਤੇ ਸੀ।
babushahi ਦੇਖ ਰਹੇ ਹੋ ਤੁਸੀਂ, Sher-E-Punjab T twenty Cup season ਦੋ ਚੱਲ ਰਿਹਾ ਤੇ ਅ, ਗੱਲ ਕਰਾਂਗੇ Trident Stallions team ਦੀ, ਅ, ਜਿਹੜੀ ਦੋ ਮੈਚ ਖੇਡ ਚੁੱਕੀ ਹੈ, ਅ, ਇੱਕ ਮੈਚ ਜਿੱਤੀ ਹੈ ਤੇ ਇੱਕ ਮੈਚ ਹਾਰੀ ਹੈ, ਤੇ ਕਿਸ ਤਰ੍ਹਾਂ ਦੇ ਨਾਲ ਕੰਪੀਟ ਕਰ ਰਹੀ ਹੈ ਇਸ ਟੂਰਨਾਮੈਂਟ ਦੇ ਵਿੱਚ ਤੇ ਅ, ਜਿਹੜੇ ਫਾਰਮ 'ਚ ਨੇ, ਚਾਹੇ ਬੈਟਸਮੈਨ ਹੋਣ ਚਾਹੇ ਬੋਲਰਸ ਹੋਣ, ਅ, ਉਹ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈ ਉਹ ਸਟ੍ਰੈਟਜੀ ਬਣਾ ਰਹੇ ਨੇ। ਸਾਡੇ ਨਾਲ ਟੀਮ ਦੇ ਅ, ਕੈਪਟਨ ਨੇ Prabhsimran ਸਿੰਘ, ਉਹ ਗੱਲਬਾਤ ਕਰਨਗੇ। ਅ, Prabhsimran ਜੀ, ਅ, ਮੁਬਾਰਕਾਂ, ਅੱਜ ਦਾ ਮੈਚ ਤੁਸੀਂ ਜਿੱਤੇ ਹੋ।
ਧੰਨਵਾਦ ਭਾਅ ਜੀ, ਬਹੁਤ ਬਹੁਤ ਧੰਨਵਾਦ।
ਤੇ ਅ, ਕੀ ਸਟ੍ਰੈਟਜੀ ਲੈ ਕੇ ਆਏ ਹੋ? ਛੇ ਟੀਮਾਂ ਦਾ ਮੁਕਾਬਲਾ ਹੈ, Trident Stallions ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦੇ ਨਾਲ ਤਿਆਰੀਆਂ ਹੈ?
ਭਾਅ ਜੀ, ਤਿਆਰੀਆਂ ਤਾਂ ਬਹੁਤ ਵਧੀਆ ਹੋਈਆਂ। ਸਾਡਾ ਜਿਹੜਾ ਸਪੋਰਟਸ ਸਟਾਫ ਹੈ ਬਹੁਤ ਵਧੀਆ ਹੈ, ਸੰਦੀਪ ਸਾਵਲ ਸਰ ਅਤੇ ਉਦੈ ਕੌਲ, ਅਤੇ ਤਿਆਰੀਆਂ ਅਸੀਂ ਬਹੁਤ ਵਧੀਆ ਕੀਤੀਆਂ। ਹਾਂਜੀ, ਜਿਵੇਂ ਪਿਛਲਾ ਮੈਚ ਅਸੀਂ ਹਾਰ ਗਏ ਸੀ ਅਤੇ ਥੋੜ੍ਹਾ ਜਿਹਾ ਚੇਂਜਸ ਕੀਤੇ ਸੀ ਟੀਮ 'ਚ, ਜਸਟ ਇੱਕ ਚੇਂਜ ਹੀ ਕੀਤਾ ਸੀ ਅਤੇ ਬਰਾੜ ਮੁੰਡਾ ਆਇਆ ਸੀ ਅੰਦਰ ਸ਼ੁਭਮ ਦੀ ਜਗ੍ਹਾ, ਉਹਨੇ ਬਹੁਤ ਵਧੀਆ ਬੋਲਿੰਗ ਪਾਈ। ਉਹਨੇ ਮੇਰੇ ਮੇਰੇ ਖਿਆਲ ਚੌਦਾਂ ਰਨ ਦਿੱਤੇ ਤਿੰਨ ਓਵਰ ਅਤੇ ਦੋ ਵਿਕਟਾਂ ਕੱਢੀਆਂ ਅਤੇ ਉਹ ਸਾਡੇ ਲਈ ਬਹੁਤ ਵਧੀਆ ਸੀ।
ਤੇ ਅ, ਤੁਹਾਡੇ ਬੋਲਿੰਗ ਤੁਸੀਂ ਗੱਲ ਕਰ ਰਹੇ ਹੋ, ਗੁਰਨੂਰ ਬਰਾੜ ਅ, ਦੋਵੇਂ ਮੈਚਾਂ 'ਚ ਬੜੀ ਵਧੀਆ ਬੋਲਿੰਗ ਕੀਤੀ ਹੈ। ਬੈਟਸਮੈਨ ਦੀ ਗੱਲ ਕੀਤੀ ਜਾਵੇ ਤਾਂ ਵਿਹਾਨ ਬੜਾ ਵਧੀਆ ਬੈਟਿੰਗ ਕੀਤੀ ਹੈ ਉਹਨੇ, ਤਾਂ ਕਿਵੇਂ ਦਾ ਲੱਗਿਆ ਅ, ਬ- ਬਤੌਰ ਕੈਪਟਨ ਦੋਵਾਂ ਦੇ ਜਿਹੜੇ ਇਨਿੰਗਸ ਦੇ?
ਭਾਅ ਜੀ, ਦੋਨੇ ਯੰਗਸਟਰ ਨੇ ਅਤੇ ਬਹੁਤ ਖੁਸ਼ੀ ਹੁੰਦੀ ਹੈ ਜਦ ਕੋਈ ਯੰਗਸਟਰ ਆ ਕੇ ਪਰਫੋਰਮ ਕਰਦਾ। ਜਿਵੇਂ ਕਿ ਵਿਹਾਨ ਦੀ ਗੱਲ ਕਰੀਏ, ਉਹ I think nineteen years ਦਾ ਹੀ ਹੈ ਅਤੇ ਉਹਨੇ ਬਹੁਤ ਵਧੀਆ ਬੈਟਿੰਗ ਕੀਤੀ ਅਤੇ ਅੱਜ ਅਸੀਂ ਉਹਦੇ ਕਰਕੇ ਵੀ ਜਿੱਤੇ ਹਾਂ। ਅਤੇ ਗੱਲ ਕਰੀਏ ਗੁਰਨੂਰ ਬਰਾੜ ਦੀ, ਉਹਨੂੰ ਭਾਅ ਜੀ ਬਹੁਤ ਐਕਸਪੀਰੀਅੰਸ ਵੀ ਹੋ ਚੁੱਕਿਆ ਕਿਉਂਕਿ ਉਹ ਵੀ ਦੋ ਤਿੰਨ ਸਾਲ ਤੋਂ ਆਈ ਪੀ ਐਲ ਟੀਮ ਦੇ ਨਾਲ ਹੈ ਅਤੇ ਉਹ ਸਾਡੀ ਟੀਮ ਲਈ ਬਹੁਤ ਵਧੀਆ ਬਾਲ ਪਾ ਰਿਹਾ ਅਤੇ ਉਮੀਦ ਇਹੀ ਕਰਾਂਗੇ ਕਿ ਅੱਗੇ ਵੀ ਇੱਦਾਂ ਹੀ ਪਾਉਂਦਾ ਰਹੇ।
ਅੱਛਾ, ਅ, ਅੱਜ ਜਿਹੜਾ ਜੇਕੇ ਸੁਪਰ ਸਟ੍ਰਾਈਕਰਸ ਦੇ ਨਾਲ ਮੈਚ ਸੀਗਾ, ਪ੍ਰੈਸ਼ਰ ਕਿੰਨਾ ਕੁ ਸੀ ਮੈਚ ਸ਼ੁਰੂ ਹੋਣ ਤੋਂ ਪਹਿਲਾਂ? ਕਿਉਂਕਿ ਕੱਲ ਪਹਿਲਾ ਮੈਚ ਹਾਰੇ ਸੀਗੇ, ਇੱਕ ਥੋੜਾ ਜਿਹਾ ਮੋਟੀਵੇਸ਼ਨ ਡਾਊਨ ਹੁੰਦਾ, ਪਰ ਅੱਜ ਇੱਕ ਪ੍ਰੈਸ਼ਰ ਹੋਣਾ ਹੈ, ਤੇ ਕੀ ਸੋਚ ਕੇ ਗਏ ਸੀ?
ਭਾਜੀ, ਸੋਚਿਆ ਕੁਛ ਨਹੀਂ ਸੀ। ਐਕਚੁਅਲੀ ਇਸ ਟੂਰਨਾਮੈਂਟ ਦਾ ਇਹ ਵਾਲਾ ਮੈਚ ਸੀਗਾ ਜਿਹੜਾ ਸਵੇਰੇ ਦਸ ਵਜੇ ਹੋਇਆ, ਨਹੀਂ ਤਾਂ ਤਿੰਨ ਵਜੇ ਜਾਂ ਸ਼ਾਮੀ ਸੱਤ ਵਜੇ ਹੋ ਰਿਹਾ ਸੀ। ਅਤੇ ਬਸ ਇਹੀ ਕੋਸ਼ਿਸ਼ ਸੀ ਕਿ ਟੋਸ ਬੜਾ ਇੰਪੋਰਟੈਂਟ ਹੁੰਦਾ ਸਵੇਰ ਵਾਲੇ ਮੈਚ ਵਿੱਚ। ਬਸ ਇਹੀ ਸੀ ਕਿ ਟੋਸ ਜਿੱਤ ਜਾਈਏ ਅਤੇ ਰੱਬ ਦੀ ਕਿਰਪਾ ਨਾਲ ਟੋਸ ਵੀ ਜਿੱਤ ਗਏ ਅਤੇ ਬਸ ਇੱਕ ਉਹ ਚੀਜ਼ ਸਾਨੂੰ ਬਹੁਤ ਫੇਵਰ ਕੀਤੀ। ਅਤੇ ਪ੍ਰੈਸ਼ਰ ਦੀ ਗੱਲ ਕਰੀਏ, ਪ੍ਰੈਸ਼ਰ ਭਾਜੀ ਇੱਦਾਂ ਦਾ ਕੋਈ ਨਹੀਂ ਸੀ ਕਿਉਂਕਿ ਪਹਿਲਾ ਮੈਚ ਸੀ, ਦਸ ਮੈਚ ਨੇ ਲੀਗ ਦੇ ਜਿਵੇਂ, ਅਤੇ ਬਸ ਇਹੀ ਹੁੰਦਾ ਕਿ ਮੈਚ ਬਾਏ ਮੈਚ ਚੱਲੀਏ ਅਤੇ ਜਿੱਤੀਏ।
ਅੱਛਾ, ਪਿੱਚ ਦਾ ਫਰਕ ਕੀ ਦੇਖਿਆ ਕੱਲ ਤੇ ਅੱਜ ਦੀ ਗੱਲ ਕਰੀਏ ਮੈਂ?
ਭਾਜੀ, ਜਿਹੜਾ ਦੁਪਹਿਰੇ ਮੈਚ ਹੁੰਦਾ ਮੇਰੇ ਹਿਸਾਬ ਨਾਲ ਉੱਥੇ ਪਿੱਚ ਥੋੜ੍ਹਾ ਘੱਟ ਘੁੰਮਦਾ, ਸਵੇਰੇ ਜਿਵੇਂ ਥੋੜ੍ਹਾ ਮੋਇਸਚਰ ਹੁੰਦਾ ਵਿਕਟ ਦੇ ਵਿੱਚ ਅਤੇ ਉਹ ਸਾਨੂੰ ਬਹੁਤ ਫਾਇਦਾ ਮਿਲਿਆ ਉਹਦਾ। ਅਤੇ ਮੈਨੂੰ ਇਹ ਲੱਗਦਾ ਕਿ ਜਦ ਤੁਹਾਡਾ ਪਹਿਲਾ ਮੈਚ ਹੁੰਦਾ, ਜੇ ਤੁਹਾਨੂੰ ਮੋਇਸਚਰ ਵਾਲਾ ਵਿਕਟ ਮਿਲ ਜਾਏ ਬੋਲਿੰਗ ਕਰਨ ਨੂੰ, ਤਾਂ ਤੁਹਾਡੇ ਕੋਲ ਆਈਡੀਆ ਹੁੰਦਾ ਕਿ ਤੁਸੀਂ ਉਹਨਾਂ ਨੂੰ ਰੋਕ ਸਕਦੇ ਹੋ ਘੱਟ ਤੋਂ ਘੱਟ ਰਨ ਵਿੱਚ।
ਅੱਛਾ, ਤੁਸੀਂ ਆਪਣੇ ਬਾਰੇ ਦੱਸੋ ਵੀ ਅ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਅ, ਇੱਥੇ ਕ੍ਰਿਕਟ 'ਚ ਸ਼ੌਂਕ ਕਿਵੇਂ ਤੁਹਾਡਾ ਪਿਆ?
ਭਾਜੀ, ਮੈਂ ਤਾਂ ਪਟਿਆਲੇ ਦਾ ਰਹਿਣ ਵਾਲਾ ਅਤੇ ਕ੍ਰਿਕਟ 'ਚ ਸ਼ੌਂਕ ਤਾਂ ਭਾਜੀ ਮੈਂ ਮੈਨੂੰ ਲੱਗਦਾ ਪੰਦਰਾਂ ਸੋਲਾਂ ਸਾਲ ਤੋਂ ਕ੍ਰਿਕਟ ਹੀ ਖੇਲ ਰਿਹਾ ਅਤੇ ਮੈਨੂੰ ਸ਼ੌਂਕ ਪਿਆ ਸੀ ਮੇਰੇ ਵੱਡੇ ਭਾਈ ਤੋਂ। ਅਤੇ ਅਸੀਂ ਦੋ ਮਤਲਬ ਮੇਰੇ ਤਾਇਆ ਜੀ ਜਾਂਦੇ ਹੁੰਦੇ ਸੀਗੇ ਅਤੇ ਉਹਨੂੰ ਲੈ ਕੇ ਜਾਂਦੇ ਹੁੰਦੇ ਸੀ ਨਾਲ, ਅਤੇ ਫਿਰ ਅਸੀਂ ਵੀ ਪਿੱਛੋਂ ਕਹਿਣਾ ਕਿ ਅਸੀਂ ਵੀ ਜਾਣਾ, ਅਤੇ ਬਸ ਉੱਥੇ ਹੀ ਮੇਰੀ ਕ੍ਰਿਕਟ ਦੀ ਜਰਨੀ ਸਟਾਰਟ ਹੋਈ ਸੀ।
ਅ, ਸਭ ਤੋਂ ਪਹਿਲਾਂ, ਕਿਉਂਕਿ ਇਹ ਤਾਂ Sher-E-Punjab T twenty Cup ਤੋਂ ਪਹਿਲਾਂ ਤੁਹਾਨੂੰ ਕ- ਕਿੱਥੇ ਮੌਕਾ ਮਿਲਿਆ, ਜਿਹੜਾ ਵੱਡਾ ਪਲੇਟਫਾਰਮ ਪਹਿਲਾ ਕਿਹੜਾ ਸੀ?
ਭਾਜੀ, ਸਭ ਤੋਂ ਵੱਡਾ ਪਲੇਟਫਾਰਮ ਪਹਿਲਾਂ ਮੇਰੇ ਲਈ ਅੰਡਰ ਨਾਈਨਟੀਨ ਏਸ਼ੀਆ ਕੱਪ ਆਇਆ ਸੀ। ਮੈਂ ਉਹਦੇ ਵਿੱਚ ਵੀ ਕਪਤਾਨ ਸੀ ਅਤੇ ਅਸੀਂ ਉਹ ਜਿੱਤੇ ਸੀ। ਅਤੇ ਉਸ ਤੋਂ ਬਾਅਦ ਫਿਰ ਮੇਰੀ ਆਈ ਪੀ ਐਲ ਦੇ ਵਿੱਚ ਹੋਈ ਅਤੇ ਮੈਨੂੰ ਹੁਣ ਛੇ ਸਾਲ ਹੋ ਗਏ ਆਈ ਪੀ ਐਲ 'ਚ। ਅਤੇ ਓਬਵੀਅਸਲੀ ਪੰਜਾਬ ਕ੍ਰਿਕਟ ਦਾ ਬਹੁਤ ਜ਼ਿਆਦਾ thank you ਕਰਨਾ ਚਾਹੂੰਗਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਵਧੀਆ ਪਲੇਟਫਾਰਮ ਦਿੱਤਾ। ਅਤੇ ਹਰ ਜਗ੍ਹਾ 'ਤੇ ਪਰਫੋਰਮ ਕਰਦੇ ਕਰਦੇ ਤੁਸੀਂ ਇੱਕ ਮੁਕਾਮ 'ਤੇ ਪਹੁੰਚਦੇ ਹੋ ਅਤੇ ਫਿਰ ਕੋਸ਼ਿਸ਼ ਕਰਦੇ ਹੋ ਕਿ ਉੱਥੇ ਬਰਕਰਾਰ ਰਹੋ। ਬਸ ਹੁਣ ਉਹੀ ਕੋਸ਼ਿਸ਼ ਹੈ ਕਿ ਆਪਣਾ ਲੈਵਲ ਨੂੰ ਉੱਥੇ ਮੇਨਟੇਨ ਰੱਖੀਏ।
ਆਈ ਪੀ ਐਲ ਦੀ ਗੱਲ ਕਰੀਏ ਤਾਂ ਬੜਾ ਕੰਪੀਟੀਸ਼ਨ ਹੈ, ਹਰੇਕ ਅ, ਬੱਚੇ ਬੱਚੇ ਨੂੰ ਆਈ ਪੀ ਐਲ ਦਾ ਪਤਾ। ਜਿਹੜਾ ਕ੍ਰਿਕਟ ਖੇਡਣ ਦਾ ਸੁਪਨਾ ਅ, ਲੈ ਰਿਹਾ ਤੇ ਉਹ ਆਈ ਪੀ ਐਲ 'ਚ ਜਾਣ ਦਾ ਜ਼ਰੂਰ ਸੋਚਦਾ ਹੈ। ਅ, ਤੁਸੀਂ ਅ, ਦੋਵਾਂ ਨੂੰ ਦੇਖਿਆ, ਕੀ ਲੱਗਦਾ ਵੀ ਇੱਥੇ ਜੇਕਰ ਤੁਸੀਂ ਵਧੀਆ ਪਰਫਾਰਮ ਕਰੋਗੇ ਤੇ ਮੌਕਾ ਈਜ਼ੀਲੀ ਮਿਲ ਜਾਂਦਾ ਉੱਥੇ ਆਈ ਪੀ ਐਲ 'ਚ ਆਪਦੇ ਆਪ ਨੂੰ ਸਾਬਿਤ ਕਰਨ ਦਾ?
ਭਾਜੀ, ਐਕਚੁਅਲੀ ਇਹ ਜਿਵੇਂ ਹੁਣ ਇਹ Sher-E-Punjab ਦਾ ਇਨੀਸ਼ੀਏਟਿਵ ਲਿਆ ਪੰਜਾਬ ਕ੍ਰਿਕਟ ਨੇ, ਇਹ ਸਾਰੇ ਮੈਚਿਸ ਲਾਈਵ ਆ ਰਹੇ ਹੈ ਅਤੇ ਬਹੁਤ ਸਾਰਾ ਟੈਲੈਂਟ ਸਕਾਊਟ ਆਉਂਦਾ ਆਈ ਪੀ ਐਲ ਵਾਲਾ ਵੀ, ਜਿਹੜਾ ਕਿ ਮੁੰਡਿਆਂ ਨੂੰ ਦੇਖਦਾ। ਈਵਨ ਕਿ ਕੱਲ੍ਹ ਵਾਲੇ ਮੈਚ ਵਿੱਚ ਵੀ ਮੈਨੂੰ ਇੱਕ ਟੈਲੈਂਟ ਸਕਾਊਟ ਮਿਲੇ ਸੀਗੇ ਅਤੇ ਉਹ ਸਪੈਸ਼ਲ ਦੇਖਣ ਆ ਰਹੇ ਨੇ। ਮ- ਇਹਦਾ ਮਤਲਬ ਇਹੀ ਹੈ ਕਿ ਉਹ ਪੰਜਾਬ ਦੇ ਬੱਚਿਆਂ ਦੇ ਉੱਤੇ ਅੱਖ ਰੱਖ ਰਹੇ ਨੇ ਅਤੇ ਪੰਜਾਬ ਨੂੰ ਬਸ ਇਹੀ ਹੈ ਕਿ ਬਹੁਤ ਜ਼ਿਆਦਾ thank you ਕਰਨਾ ਚਾਹਾਂਗੇ ਜਿਹਨੇ ਜਿਨ੍ਹਾਂ ਨੇ ਇੰਨਾ ਵਧੀਆ ਪਲੇਟਫਾਰਮ ਸਾਰਿਆਂ ਨੂੰ ਦਿੱਤਾ।
ਤੇ ਗਰਮੀ ਅ, ਜਿਸ ਤਰ੍ਹਾਂ ਦੇ ਨਾਲ ਪੈ ਰਹੀ ਹੈਗੀ ਹੈ, ਪ੍ਰੈਕਟਿਸ ਕਰਨਾ ਲਗਾਤਾਰ, ਅ, ਰੋਜ਼ ਮੈਚ ਹੋ ਰਹੇ ਆ, ਤਾਂ ਉਹ ਕਿਵੇਂ ਸਾਰੇ ਤੁਸੀਂ ਜਿਹੜੇ ਉਸ ਤੋਂ ਬਚਾਅ ਕਰਦੇ ਹੋ ਤੇ ਕਿਵੇਂ ਮੋਮੈਂਟਮ ਜਿਹੜਾ ਉਹਨੂੰ ਬਰਕਰਾਰ ਰੱਖਦੇ ਹੋ?
ਭਾਜੀ, ਐਕਚੁਅਲੀ ਗਰਮੀ ਤਾਂ ਸੱਚੀ 'ਚ ਬਹੁਤ ਹੀ ਪੈ ਰਹੀ ਹੈ, ਬਟ ਉਹ ਸਾਡੇ ਟ੍ਰੇਨਰ ਹੈ ਜਿਹੜੇ ਟੇਕ ਓਵਰ ਕਰਦੇ ਨੇ ਸਾਰਾ ਕੁਛ, ਅਤੇ ਮਤਲਬ ਐਨਰਜੀ ਡਰਿੰਕਸ ਹੋ ਗਈਆਂ ਅਤੇ ਇਲੈਕਟ੍ਰੋਲਾਈਟਸ ਹੋ ਗਏ, ਸਾਰਾ ਕੁਛ, ਬਹੁਤ ਕੁਛ ਹੁੰਦਾ ਮਤਲਬ ਜਿਹੜਾ ਕਿ ਤੁਹਾਨੂੰ ਰਿਕਵਰੀ ਵਿੱਚ ਕੰਮ ਆਉਂਦਾ। ਅਤੇ ਸਾਡੇ ਜਿਹੜੇ ਮੋਹੰਤੀ ਸਰ ਹੈ ਅਤੇ ਉਹ ਉਹਨਾਂ ਦਾ ਵੀ ਬਹੁਤ ਵਧੀਆ ਯੋਗਦਾਨ ਹੈ, ਕਿਉਂਕਿ ਮੈਚ ਤੋਂ ਬਾਅਦ ਪੱਚੀ ਮੁੰਡੇ ਨੇ, ਪੱਚੀ ਮੁੰਡਿਆਂ ਦਾ ਧਿਆਨ ਰੱਖਣਾ ਬਹੁਤ ਔਖਾ ਹੁੰਦਾ ਭਾਅ ਜੀ।
ਅੱਛਾ, ਹਰੇਕ ਕੈਪਟਨ ਅ, ਦੀ ਕੋਈ ਨਾ ਕੋਈ ਵਿਸ਼ੇਸ਼ਤਾ ਹੁੰਦੀ ਹੈ, ਆਪਦੀ ਕੋਈ ਖੂਬੀ ਹੁੰਦੀ ਹੈ। ਅ, ਤੁਸੀਂ ਕੈਪਟਨ ਕੂਲ ਰਹਿੰਦੇ ਹੋ ਫੀਲਡ ਤੇ ਜਾਂ ਅ, ਗਰਮ ਵੀ ਹੋ ਜਾਂਦੇ ਹੋ? ਤੁਸੀਂ ਕਿਸ ਤਰ੍ਹਾਂ ਦੇ ਨਾਲ ਟੀਮ ਨੂੰ ਜਿਹੜਾ ਉਹ ਬੰਨ੍ਹ ਕੇ ਚੱਲਦੇ ਹੋ?
ਨਹੀਂ ਭਾਅ ਜੀ, ਵੈਸੇ ਕੋਸ਼ਿਸ਼ ਕਰੀਦੀ ਹੈ ਕਿ ਕੂਲ ਹੀ ਰਹੀਏ, ਪਰ ਕਈ ਵਾਰੀ ਵਿੱਚ ਵਿੱਚ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਧਨੇਸੜੀ ਦੇਣੀ ਜ਼ਰੂਰੀ ਰਹਿੰਦੀ ਹੈ ਅਤੇ ਫਿਰ ਉਹ ਕਦੇ ਕਦੇ ਮਾੜੀ ਮਾੜੀ ਦੇ ਦਈਦੀ ਹੈ, ਬਟ ਜ਼ਿਆਦਾਤਰ ਕੂਲ ਹੀ ਰਹੀਦਾ।
ਹੁਣ ਆਉਣ ਜਿਹੜੇ ਅਪਕਮਿੰਗ ਮੈਚਿਸ ਹੈ ਤਾਂ ਅ, ਕੀ ਦੇਖ ਰਹੇ ਹੋ, ਕਿਸ ਤਰ੍ਹਾਂ ਦੀ ਪਲੈਨਿੰਗ ਚੱਲ ਰਹੀ ਹੈ, ਅ, ਦਿਮਾਗ 'ਚ ਕੀ ਸੋਚ ਕੇ ਚੱਲਦੇ ਹੋ?
ਨਹੀਂ ਭਾਅ ਜੀ, ਪਲੈਨਿੰਗ ਕੋਈ ਜ਼ਿਆਦਾ ਵੱਡੀ ਨਹੀਂ ਕਰ ਰਹੇ, ਬਸ ਮੈਚ ਬਾਏ ਮੈਚ ਚੱਲ ਰਹੇ ਹਾਂ ਕਿ ਜਿਵੇਂ ਅੱਜ ਇੱਕ ਮੈਚ ਜਿੱਤਿਆ, ਹੁਣ ਕੱਲ੍ਹ ਵਾਲੇ ਮੈਚ 'ਤੇ ਫੋਕਸ ਹੈ ਕਿ ਉਹ ਵੀ ਜਿੱਤਣਾ। ਇੱਕ ਇੱਕ ਮੈਚ ਲੈ ਕੇ ਚੱਲ ਰਹੇ ਹਾਂ ਭਾਅ ਜੀ, ਬਸ ਕੋਸ਼ਿਸ਼ ਇਹੀ ਹੈ ਕਿ ਜਿੱਤੀਏ।
ਠੀਕ ਹੈ ਜੀ, ਆਲ ਦਾ ਬੈਸਟ। ਸੋ ਗੱਲ ਕਰ ਰਹੇ ਸੀ ਅਸੀਂ ਟਰਾਈਡੈਂਟ ਸਟੇਲੀਅਨਸ ਟੀਮ ਦੇ ਕੈਪਟਨ prabhsimran ਦੇ ਨਾਲ ਤੇ ਅ, ਕਿਸ ਤਰ੍ਹਾਂ ਦੇ ਨਾਲ ਕੀ ਰਣਨੀਤੀ ਲੈ ਕੇ ਟੀਮ ਅ, ਇਸ ਟੂਰਨਾਮੈਂਟ 'ਚ ਉਤਰੀ ਹੈ ਤੇ ਅ, ਕੈਪਟਨ ਨੇ ਤੇ ਇਸ ਅ, ਇਹਨਾਂ ਬਾਰੇ ਜ਼ਰੂਰ ਅਸੀਂ ਗੱਲਬਾਤ ਕੀਤੀ ਹੈ ਕਿ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ, ਅ, ਕਿਵੇਂ ਕ੍ਰਿਕਟ 'ਚ ਆਉਣ ਦਾ ਸਬੱਬ ਬਣਿਆ ਤੇ ਖਾਸ ਤੌਰ ਤੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ, Sher-E-Punjab T twenty Cup ਕਰਾਇਆ ਜਾ ਰਿਹਾ ਹੈ। ਸੋ ਇਹ ਕਿਵੇਂ ਜਿਹੜੇ ਯੰਗਸਟਰਸ ਨੇ, ਜਿਹੜੇ ਯੰਗ ਕ੍ਰਿਕਟਰਸ ਨੇ, ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਵਿੱਚ ਅ, ਮਦਦ ਕਰ ਰਿਹਾ ਹੈ, ਅ, ਉਹਦੇ ਬਾਰੇ ਵੀ ਜਿਹੜੇ ਪਲੇਅਰਸ ਨੇ ਆਪਣਾ ਤਜਰਬਾ ਉਹ ਲਗਾਤਾਰ ਸਾਂਝਾ ਕਰਦੇ ਨਜ਼ਰ ਆ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.